ਵਾਹਿਗੁਰੂ ਸਾਹਿਬ ਜੀਓ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਨਾਨਕ ਨਾਮ ਅਰਾਧਣਾ ਅਰਜ ਆਵੈ ਰਾਸ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਆ ਇਹਨਾਂ ਨੂੰ ਫੋਟੋ ਹੋਵੇ। ਇਹ ਕਿਹੜਾ ਸਾਲੀਆਂ ਦਾ ਨਾਕਾ ਹੋਇਆ ਵੀ ਇੱਕ ਵਾਰੀ।
ਦਫ਼ਤਰ ਦੀ ਓਪਨਿੰਗ ਹੋਈ ਆ ਜੀ ਇੱਥੇ, ਤੇ ਕਿੰਨੀ ਲੋੜ ਸੀਗੀ ਜਿਹੜਾ ਇੱਥੇ ਦਫ਼ਤਰ ਖੋਲਿਆ? ਕੀ ਪਰਪਸ ਹੈ ਇੱਥੇ ਦਫ਼ਤਰ ਖੋਲ੍ਹਣ ਦਾ, ਉਹਦੇ ਬਾਰੇ?
ਪਹਿਲਾਂ ਤਾਂ ਸਾਰੇ ਮੇਰੇ ਪਤਵੰਤੇ ਸੱਜਣ, ਮੇਰੀ ਪੱਗ ਦੀ ਸ਼ਾਨ, ਜਿਨ੍ਹਾਂ ਦੇ ਹੌਸਲੇ ਔਰ ਹਿੰਮਤ ਦੇ ਨਾਲ ਮੈਂ ਇਲਾਕੇ ਦੇ ਵਿੱਚ ਵਿਚਰ ਰਿਹਾ ਔਰ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਧੰਨਵਾਦ ਕਰਦਾ ਔਰ ਸੱਚੇ ਅਕਾਲ ਪੁਰਖ ਦਾ, ਜਿਹਨੇ ਇਸ ਕਾਬਲ, ਇਸ ਬਲ ਬਖਸ਼ਿਆ ਕਿ ਰੋਜ਼ ਨਿਰੰਤਰ ਸੇਵਾ ਜਿਹੜੀ ਹਲਕੇ ਦੇ ਲੋਕਾਂ ਦੀ ਮੈਂ ਕਰ ਰਿਹਾ। ਉਸ ਤੋਂ ਬਾਅਦ ਮੈਂ ਪ੍ਰੈਸ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਕਿ ਪ੍ਰੋਗਰਾਮ ਥੋੜਾ ਜਿਹਾ ਲੇਟ ਵੀ ਹੋ ਗਿਆ, ਕਿਉਂਕਿ ਬਾਬਾ ਜੀ ਬੜਾ ਅ, ਕੀਰਤਨ ਬੜਾ, ਸੌਰੀ, ਪਾਠ ਬੜਾ ਸਹਿਜਤਾ ਔਰ ਸਰਲਤਾ ਦੇ ਨਾਲ ਕਰਦੇ ਨੇ। ਸੋ ਮੈਂ ਮਾਫੀ ਵੀ ਚਾਹੁੰਦਾ ਕਿ ਥੋੜਾ ਜਿਹਾ ਲੇਟ ਹੋ ਗਏ, ਪਰ ਸਾਥੀ ਜਿਨ੍ਹਾਂ ਨਾਲ ਪਿਆਰ ਹੈ, ਸਾਰੇ ਹਾਜ਼ਰੀ ਵੀ ਲਵਾ ਕੇ ਗਏ ਆ, ਕਿਉਂਕਿ ਇਹ ਦਫ਼ਤਰ ਜਿਹੜਾ ਤੁਸੀਂ ਮੈਨੂੰ ਪੁੱਛਿਆ ਵੀ ਦਫ਼ਤਰ ਖੋਲ੍ਹਣ ਦਾ ਜੋ ਮਕਸਦ ਹੈ, ਉਹ ਇਹ ਹੈ ਕਿ ਜਿਹੜਾ ਸਾਹਨੇਵਾਲ ਹਲਕਾ ਇਹ ਪੰਜਾਬ ਦੇ ਸਭ ਤੋਂ ਵੱਡੇ ਹਲਕਿਆਂ ਦੇ ਵਿੱਚ ਆਉਂਦਾ। ਨਹੀਂ ਤਾਂ ਅਨੁਮਾਨਨ ਕੀ ਹੁੰਦਾ ਕਿ ਜਿਹੜਾ ਆਮ ਕੋਈ ਵੀ ਵਿਧਾਨ ਸਭਾ ਹਲਕਾ, ਦਾਖਾ ਲਾ ਲਓ, ਜਗਰਾਉਂ ਲਾ ਲਓ, ਆਪਣੇ ਆਸ-ਪਾਸ ਦੇ ਇਹਨਾਂ ਦੇ ਜਿਹੜੇ ਪਿੰਡਾਂ ਦੀ ਗਿਣਤੀ ਹੁੰਦੀ ਆ ਕਸਬਿਆਂ ਦੀ, ਉਹ ਤਕਰੀਬਨ ਪੰਜਾਹ ਪਚਵੰਜਾ ਪਿੰਡ ਹੁੰਦੇ ਆ। ਔਰ ਸਾਹਨੇਵਾਲ ਇੱਕ ਇਹੋ ਜਿਹਾ ਹਲਕਾ ਜਿੱਥੇ ਇੱਕ ਸੌ ਸੱਠ ਪਿੰਡ ਨੇ, ਦੋ ਸੌ ਪੰਜ ਚਾਰ ਪੰਜ ਦੇ ਕਰੀਬ ਜਿਹੜੀਆਂ ਪੰਚਾਇਤਾਂ ਨੇ ਬਲਾਕ ਟੂ ਦੀਆਂ, ਔਰ ਉਸ ਦੇ ਨਾਲ ਨਾਲ ਪੰਜ ਮਿਊਨਿਸਪਲ ਕਾਰਪੋਰੇਸ਼ਨ ਨਗਰ ਨਿਗਮ ਲੁਧਿਆਣਾ ਦੇ ਵਾਰਡ ਨੇ ਔਰ ਪੰਦਰਾਂ ਵਾਰਡ ਸਾਹਨੇਵਾਲ ਨਗਰ ਕੌਂਸਲ ਦੇ ਆ। ਸੋ ਇਲਾਕਾ ਬੜਾ ਵਿਸ਼ਾਲ ਹੈ, ਤਕਰੀਬਨ ਦੋ ਲੱਖ ਬਿਆਸੀ ਤਰਾਸੀ ਹਜ਼ਾਰ ਵੋਟ ਹੈ। ਨਹੀਂ ਤਾਂ ਆਮ ਵਿਧਾਨ ਸਭਾ ਹਲਕੇ 'ਚ ਜਿਹੜੀ ਵੋਟ ਹੁੰਦੀ ਹੈ ਉਹ ਡੇਢ ਲੱਖ ਇਹਦੇ ਆਸ-ਪਾਸ ਹੁੰਦੀ ਹੈ। ਸੋ ਬੜੀ ਦਿੱਕਤ ਸੀ ਸਾਨੂੰ ਵੀ ਖੁਦ ਔਰ ਪਬਲਿਕ ਨੂੰ ਵੀ ਸਾਡੇ ਨਾਲ ਸੰਪਰਕ ਸਾਧਨ ਦੇ ਲਈ। ਤੁਹਾਨੂੰ ਪਤਾ ਜਿਹੜਾ ਵਿਧਾਨ ਸਭਾ ਵੋਟਾਂ ਨੇ ਉਹਦਾ ਬੜਾ ਸਮਾਂ ਨੇੜੇ ਆ ਗਿਆ, ਔਰ ਹਲਕਾ ਵੱਡਾ ਹੋਣ ਦੇ ਕਾਰਨ ਜਿਹੜੇ ਬੇਟ ਦੇ ਕੁਝ ਪਿੰਡ ਸੀ, ਜਿਹੜੇ ਸਤਲੁਜ ਦਰਿਆ ਦੇ ਨਾਲ ਰਾਹੋਂ ਰੋਡ ਦੇ ਪਰਲੇ ਪਿੰਡ ਦੇ, ਜਿੱਥੇ ਮੇਰਾ ਆਪਦਾ ਰਿਹਾਇਸ਼ ਵੀ ਆ ਦਾਸ ਦੀ, ਉਹ ਮੈਨੂੰ ਉੱਥੇ ਸਵੇਰੇ ਆਪਾਂ ਘਰੇ ਲੋਕਾਂ ਨਾਲ ਜਿਹੜਾ ਮੇਲ ਮੇਲ ਮਿਲਾਪ ਹੋ ਜਾਂਦਾ। ਔਰ ਇਸ ਤੋਂ ਬਿਨਾਂ ਤੁਹਾਨੂੰ ਪਤਾ ਵੀ ਆਪਣਾ ਜਿਹੜਾ ਮੁੱਖ ਦਫ਼ਤਰ ਹੈ ਉਹ ਕੁਹਾੜੇ ਦੇ ਵਿੱਚ ਹੈ, ਉਹ ਉੱਥੇ ਹਾਲ ਵੀ ਆ, ਮੀਟਿੰਗ ਹਾਲ ਵੀ ਆ, ਸਾਰਾ ਕੁਝ ਹੈ। ਸੋ ਜਿਹੜੇ ਸਾਹਨੇਵਾਲ ਦੇ ਆ ਉੱਥੇ ਦੇ ਉੱਥੇ ਮਿਲਦੇ। ਔਰ ਇਸ ਦਫ਼ਤਰ ਖੋਲ੍ਹਣ ਦਾ ਮਕਸਦ ਇਹ ਸੀ ਵੀ ਜਿਹੜੇ ਚੌਂਤਾ ਜਾਂ ਮੱਤੇ ਵਾਲੇ ਤੱਕ ਦੇ ਜਿਹੜੇ ਪਿੰਡ ਨੇ, ਕੜਿਆਣਾ ਸਾਹਿਬ ਬੈਠੇ ਆ ਚੇਅਰਮੈਨ ਐਸਸੀ ਸੈੱਲ ਪੰਜਾਬ, ਤੇ ਇਹਨਾਂ ਦੇ ਪਿੰਡ ਤੋਂ ਲੈ ਕੇ ਜਿਹੜਾ ਕੜਿਆਣਾ, ਬੌਂਕਣਾ, ਧਰਾਂਸੂ ਤੱਕ ਦੇ ਵੀ ਜਿਹੜਾ ਚੌਂਤਾ ਇਹ ਬੜਾ ਇੱਕ ਅੱਡਾ ਵਾ ਮੇਨ ਖਰੀਦੋ ਫਰੋਖਤ ਦਾ, ਵੀ ਜੇ ਕਿਸੇ ਨੇ ਕੋਈ ਮਿਲਣਾ, ਕੋਈ ਦੁੱਖ ਤਕਲੀਫ ਆ, ਉਹ ਇੱਥੇ ਬਹਿ ਕੇ ਸਾਨੂੰ ਸੌਖਾ ਹੋ ਜਾਵੇ ਪਬਲਿਕ ਲਈ, ਉਹ ਪਬਲਿਕ ਦੀ ਸਹੂਲਤਾਂ ਲਈ ਔਰ ਵਰਕਰਾਂ ਦਾ ਮੇਲ ਮਿਲਾਪ ਲਈ ਦਫ਼ਤਰ।
ਗੱਲ ਕਰੀਏ ਨਸ਼ੇ ਦੇ ਮੁੱਦੇ ਨੂੰ ਲੈ ਕੇ, ਇਸ ਪਿੰਡ ਦਾ ਜਿਹੜਾ ਕਾਫੀ ਨਾਮ ਆਉਂਦਾ ਰਿਹਾ ਵਾ ਤੇ ਜਿਹੜੀਆਂ ਮੌਜੂਦਾ ਜਿਹੜੀਆਂ ਸਰਕਾਰਾਂ ਨੇ ਉਹ ਵੀ ਦਾਅਵਾ ਕਰਦੀਆਂ ਕਿ ਨਸ਼ਾ ਇੱਥੋਂ ਖਤਮ ਹੋ ਗਿਆ, ਤੁਸੀਂ ਕੀ ਸੋਚਦੇ ਇਹਦੇ ਬਾਰੇ?
ਦੇਖੋ, ਨਸ਼ਾ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਨਸ਼ਾ ਇੱਕ ਦਿਨ ਦੇ ਵਿੱਚ ਖਤਮ ਹੋ ਨਹੀਂ ਸਕਦਾ। ਜਿਹੜਾ ਕੋਈ ਨਸ਼ੇੜੀ ਆ ਉਹਦੇ ਲਈ ਇੱਕ ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਰੀਹੈਬਿਲਿਟੇਸ਼ਨ ਕਹਿੰਦੇ ਆ, ਉਹਦੇ ਪੁਨਰ ਆਵਾਸ ਵਾਸਤੇ ਜਿਹੜੇ ਪਲਾਨ ਨੇ ਸਰਕਾਰ ਨੂੰ ਲੈ ਕੇ ਆਉਣੇ ਚਾਹੀਦੇ ਆ। ਅੱਜ ਨਸ਼ਾ ਛਡਾਊ ਕੇਂਦਰ ਨੇ ਜਿਹੜੇ ਉਹ ਲੁੱਟ ਦਾ ਅੱਡਾ ਬਣ ਚੁੱਕੇ ਆ, ਪ੍ਰਾਈਵੇਟ ਨਸ਼ਾ ਛਡਾਊ ਕੇਂਦਰ ਇਹਨਾਂ ਨੇ ਸਰਕਾਰ ਨੇ ਇਹ ਤਾਂ ਜ਼ਰੂਰਤ ਕਰਤੀ ਵੀ ਇੱਥੇ ਜਿਹੜੀ ਇੱਕ ਡਾਕਟਰ ਦੀ ਚਾਹੀਦੀ ਆ ਨਿਯੁਕਤੀ, ਡਾਕਟਰ ਕੇਰਲਾ ਬੈਠਾ ਔਰ ਉਹਦੀ ਨਿਯੁਕਤੀ ਹੈ ਜਿਹੜੀ ਇੱਥੇ ਹੋਈ ਹੋਈ ਆ ਪ੍ਰਾਈਵੇਟ, ਉਹਦਾ ਇੱਕ ਲਾਇਸੈਂਸ ਕੱਟਿਆ ਟੰਗਿਆ ਹੋਇਆ, ਉਹ ਦਵਾਈਆਂ ਜਿਹੜੀਆਂ ਕੁੱਟਮਾਰ। ਸੋ ਜਿਹੜਾ ਨਸ਼ੇ ਦਾ ਹੈ ਇਹਦੇ ਲਈ ਇੱਕ ਵਿਆਪਕ ਸਮਾਜਿਕ, ਡਾਕਟਰੀ ਔਰ ਰਾਜਸੀ ਪਲਾਨ ਚਾਹੀਦਾ, ਤਾਂ ਇਹ ਜਿਹੜਾ ਨਸ਼ਾ ਇਹ ਬੰਦ ਹੋ ਸਕਦਾ। ਅੱਜ ਤੁਸੀਂ ਜਿੱਥੇ ਤੁਸੀਂ ਮੈਨੂੰ ਕਹਿੰਦੇ ਹੋ, ਬੜੀ ਸ਼ਰਮ ਆਉਂਦੀ ਹੈ ਜਦੋਂ ਸਾਡੇ ਬਾਰੇ ਇਹ ਕਿਹਾ ਜਾਂਦਾ ਕਿ ਤੁਸੀਂ ਤੁਹਾਡਾ ਜਿਹੜਾ ਚੌਂਤਾ ਉਹ ਚਿੱਟੇ ਦੀ ਰਾਜਧਾਨੀ ਹੈ।
ਤੇ ਮੈਂ ਤਾਂ ਇਹੀ ਕਹੂੰਗਾ ਕਿ ਇਹਦੇ ਲਈ ਆਪਾਂ ਨੂੰ ਇਹ ਕਿਸੇ ਇੱਕ ਪਾਰਟੀ ਦਾ ਕੰਮ ਨਹੀਂ, ਇਹਦੇ ਲਈ ਆਪਾਂ ਕਲੈਕਟਿਵਲੀ ਆਪਾਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਪੈਣਾ ਔਰ ਇਸ ਕੋਹੜ ਆ ਜਿਹੜਾ ਇਹਨੂੰ ਕੱਢਣਾ ਪੈਣਾ।
ਜੀ, ਹੋਰ ਕਿਸ ਤਰ੍ਹਾਂ ਦੇ ਕੰਮ ਹੋਣਗੇ ਜੀ? ਕਾਂਗਰਸ ਵੱਲੋਂ ਇੱਕ ਹਲਕਾ ਇੰਚਾਰਜ ਵੀ ਨਿਯੁਕਤ ਕੀਤੇ ਹੋਏ ਨੇ, ਕੀ ਲੱਗਦਾ ਕਿ ਲੋਕਾਂ ਤੱਕ ਉਹਨਾਂ ਦੀ ਪਹੁੰਚ ਨਹੀਂ ਹੋ ਰਹੀ ਕਿ ਤੁਹਾਨੂੰ ਇੱਥੇ ਦੁਬਾਰਾ ਨਵਾਂ ਦਫ਼ਤਰ ਖੋਲ੍ਹਣਾ ਪੈ ਰਿਹਾ?
ਦੇਖੋ, ਇਸ ਬਾਬਤ ਤਾਂ ਲੋਕ ਭਲੀ ਭਾਂਤ ਜਾਣੂ। ਮੈਂ ਮੇਰੀ ਇੱਕ ਸੁਭਾਅ ਹੈ, ਕਿਉਂਕਿ ਇੰਨੀ ਪੜ੍ਹਾਈ ਲਿਖਾਈ ਤੋਂ ਬਾਅਦ ਵੀ ਜੇ ਆਪਾਂ ਇਸ ਚੀਜ਼ ਦੇ ਵਿੱਚ ਪਈਏ ਕਿ ਮੈਂ ਆਪਣੀ ਲਾਈਨ ਲੰਬੀ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ, ਬਸ਼ਰਤੇ ਮੈਂ ਕਿਸੇ ਦੀ ਕੱਟਾਂ। ਮੈਂ ਮਿਹਨਤ ਕਰਨ 'ਚ ਹਮੇਸ਼ਾ ਤੁਸੀਂ ਮੈਨੂੰ ਦੇਖਿਆ ਹੋਣਾ, ਮੈਂ ਕਿਸੇ ਤਗੜੇ ਦੇ ਜਾਵਾਂ ਨਾ ਜਾਵਾਂ, ਪਰ ਮੈਂ ਦੁੱਖ ਦੇ ਵਿੱਚ ਕਿਸੇ ਸਾਡੇ ਮਾਤੜ ਸਾਥੀ ਦੇ, ਜਿਹੜਾ ਕੋਈ ਸਾਡਾ ਕੋਈ ਗਰੀਬ ਸਾਥੀ ਹੈ, ਉਹਦੇ ਮੈਂ ਜ਼ਰੂਰ ਜਾਂਦਾ। ਤਗੜੇ ਦੇ ਮੈਂ ਚਾਹਾਂ ਨਾ ਚਾਹਾਂ। ਉਹਦੇ ਬਾਰੇ ਹਲਕਾ ਇੰਚਾਰਜ ਦੀ ਕੀ ਆਪਣੀ ਐਕਟੀਵਿਟੀ ਆ, ਉਹਦੇ ਲਈ ਲੋਕ ਭਲੀ ਭਾਂਤ ਜਾਣੂ ਨੇ। ਮੈਂ ਕਿਸੇ ਬਾਰੇ ਕਮੈਂਟ ਨਹੀਂ ਕਰ ਪਾਉਂਦਾ ਕਰਨਾ ਚਾਹੁੰਦਾ, ਕਿਉਂਕਿ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਨਤੀਜੇ ਮਿਲ ਜਾਣਗੇ। ਅਸੀਂ ਆਪਦੇ ਪੱਧਰ ਤੇ ਲੱਗੇ ਹੋਏ ਆ, ਮੈਂ ਜਿੰਨੀ ਜੋਗਾ ਹੈਗਾ, ਕਿਉਂਕਿ ਮੈਂ ਜਿਸ ਦਿਨ ਤੋਂ ਲੱਗਿਆ ਮੈਂ ਇੱਕ ਚੀਜ਼ ਸੋਚ ਕੇ ਚੱਲਿਆ ਕਿ ਮੈਂ ਮਿਹਨਤ ਕਰਨੀ ਆ ਔਰ ਮੈਂ ਬਿਨਾਂ ਪੱਖਪਾਤ ਤੋਂ ਮਿਹਨਤ ਕੀਤੀ ਆ। ਬੰਦੇ ਦੀ ਬੈਕਗ੍ਰਾਉਂਡ ਦੇਖ ਕੇ ਨਹੀਂ ਮੈਂ ਕਿਸੇ ਨਾਲ ਵਿਚਰਿਆ, ਮੈਂ ਇਨਸਾਨੀਅਤ ਨੂੰ ਪਹਿਲਾਂ ਮੂਹਰੇ ਰੱਖ ਕੇ ਚੱਲ ਰਿਹਾ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਬਰਸਾਤ ਦਾ ਮੌਸਮ ਆਇਆ, ਮੈਂ ਸਸਰਾਲੀ ਬੰਨ੍ਹ ਤੇ ਵੀ ਉਸ ਦਿਨ ਗਿਆ ਜਿਸ ਦਿਨ ਮੈਨੂੰ ਪਤਾ ਲੱਗਿਆ ਕਿ ਅੱਜ ਹਾਲਾਤ ਬਾਹਰ ਨੇ। ਮੈਂ ਗਿਆਰਾਂ ਵੱਜ ਕੇ ਅਠਾਰਾਂ ਮਿੰਟ ਤੇ ਡੀਸੀ ਲੁਧਿਆਣਾ ਨੂੰ, ਇੱਕ ਤਰੀਕ ਨਾਲ ਮੇਰੀ ਰਿਕਾਰਡਿੰਗ ਹੈ, ਪਰ ਮੈਂ ਪਿੱਟਦਾ ਰਿਹਾ ਵਿਰੋਧੀ ਧਿਰ ਹੋਣ ਦੇ ਨਾਤੇ। ਮੇਰੇ ਕੋਲ ਸਕਰੀਨਸ਼ਾਟ ਨੇ। ਜਿੱਦਣ ਜੁਡੀਸ਼ੀਅਲ ਕਮਿਸ਼ਨ ਬੈਠਾ, ਮੈਂ ਡੀਸੀ ਸਾਹਿਬ ਨਾਲ ਮੇਰੀ ਕੀ ਗੱਲਬਾਤ ਹੋਈ ਹੈ, ਉਹਨਾਂ ਨੂੰ ਮੈਂ ਸਮਝਾਇਆ ਵੀ ਕਿ ਡੀਸੀ ਸਾਹਿਬ, ਮੌਨਸੂਨ ਦੇ ਵਿੱਚ ਵੀ ਧੜੱਲੇ ਨਾਲ ਜਿਹੜੀ ਮਾਈਨਿੰਗ ਆ ਉਹ ਚੱਲ ਰਹੀ ਹੈ, ਕਿਉਂਕਿ ਮੈਂ ਆਪਦਾ ਇੱਕ ਵਿਰੋਧੀ ਧਿਰ ਦਾ ਨਾਤੇ ਫਰਜ਼ ਨਿਭਾ ਰਿਹਾ, ਜਿਨ੍ਹਾਂ ਨੂੰ ਨਿਭਾਉਣੇ ਚਾਹੀਦੇ ਆ ਉਹ ਭਲੀ ਭਾਂਤ ਜਾਣੂ ਨੇ। ਮੈਂ ਨਿਭਾਇਆ, ਪਰ ਉਸ ਦੇ ਬਸ਼ਰਤੇ ਵੀ ਆ ਤੁਸੀਂ ਪੱਤਰਕਾਰ ਸਾਥੀਆਂ ਨੇ ਬਹੁਤ ਉਸ ਚੀਜ਼ ਨੂੰ ਉਭਾਰਿਆ ਵੀ ਔਰ ਇਹਨਾਂ ਦੇ ਵਿਚਾਰਿਆਂ ਦੇ ਧੰਨਵਾਦੀ ਆ ਵੀ ਅਸੀਂ ਬਚ ਗਏ ਆ। ਪੰਜਾਬ ਸਿੰਘ ਚੈਨਲ ਤੋਂ ਜਾਂ ਸੋਨੂ ਮੰਗਲੀ ਜਾਂ ਸਾਰੇ ਸੁਖਵਿੰਦਰ ਹੋਣਾ ਨੇ ਜਾਂ ਤੁਹਾਡੇ ਚੈਨਲ ਨੇ ਵੀ, ਦੇਸ਼ ਦੁਨੀਆ ਨੇ ਵੀ ਕਾਫੀ ਕਵਰੇਜ ਕੀਤੀ। ਸੋ ਮੈਂ ਜਿਹੜਾ ਵਿਰੋਧੀ ਧਿਰ ਦਾ ਲੀਡਰ ਹੋਣ ਦੇ ਨਾਤੇ ਮੇਰਾ ਜਿਹੜਾ ਰੋਲ ਆ, ਮੈਂ ਉਸ ਨੂੰ ਨਿਭਾ ਰਿਹਾ ਔਰ ਅੱਗੇ ਵੀ ਨਿਭਾਉਂਦਾ ਰਹੂੰਗਾ।
ਆਸ-ਪਾਸ ਦੇ ਪਿੰਡਾਂ ਦੇ ਲੋਕ ਕਿਹੜੇ ਕਿਹੜੇ ਕੰਮ ਨੂੰ ਲੈ ਕੇ ਇੱਥੇ ਤੁਹਾਡੇ ਤੱਕ ਅਪਰੋਚ ਕਰ ਸਕਦੇ ਆ?
ਦੇਖੋ, ਇੱਥੇ ਜਿਹੜੀ ਮੇਨ ਦਿੱਕਤ ਹੈ, ਤਕਰੀਬਨ ਸਾਢੇ ਤਿੰਨ ਸਾਲ ਤੋਂ ਨਾ ਤਾਂ ਕਿਸੇ ਨੂੰ, ਬਹੁਤ ਘੱਟ ਕੇਸ ਨੇ ਜਿਨ੍ਹਾਂ ਨੂੰ ਜਿਹੜੀ ਗਰੀਬ ਪਰਿਵਾਰਾਂ ਦੀਆਂ ਹੁੰਦੇ ਆ ਸ਼ਗਨ ਸਕੀਮਾਂ ਹੁੰਦੀਆਂ ਨੇ, ਉਹ ਦੋ ਹਜ਼ਾਰ ਇੱਕੀ ਬਾਈ ਤੋਂ ਬਾਅਦ ਮਿਲੀਆਂ ਨਹੀਂ ਹੋਈਆਂ। ਮੈਂ ਰੋਜ਼ ਜ਼ਿਲ੍ਹਾ ਭਲਾਈ ਅਫਸਰ ਨਾਲ ਵੀ ਗੱਲ ਕਰਦਾ, ਇੱਕ ਗਰੀਬ ਬੰਦਾ ਆਸ ਨਾਲ ਪੈਸੇ ਖਰਚ ਦਿੰਦਾ, ਕੋਈ ਵਿਆਜ ਤੇ ਫੜ ਕੇ ਖਰਚਦਾ ਵੀ ਜਿਹੜਾ ਵੀ ਤਾਂ ਕਿ ਮੈਂ ਬਾਅਦ ਚ ਲੌਟਾ ਦੂੰਗਾ ਜਦੋਂ ਮੈਨੂੰ ਸਰਕਾਰ ਵੱਲੋਂ ਆ ਗਿਆ। ਉਹ ਬੜੇ ਦੋ ਹਜ਼ਾਰ ਇੱਕੀ ਬਾਈ ਦੇ ਪੈਂਡਿੰਗ ਪਏ ਆ ਫਾਰਮ। ਦੋ ਹਜ਼ਾਰ ਉੱਨੀ ਤੋਂ ਬਾਅਦ ਆ ਬੋੜੇ ਪਿੰਡ ਆ, ਦੋ ਹਜ਼ਾਰ ਉੱਨੀ ਤੋਂ ਬਾਅਦ ਇੱਕ ਘਰ ਨੂੰ ਉੱਥੇ ਸੈਂਟਰ ਦੀ ਸਕੀਮ ਹੈ ਪਰ ਇੰਪਲੀਮੈਂਟ ਪੰਜਾਬ ਸਰਕਾਰ ਤੋਂ ਨਹੀਂ ਹੋ ਰਹੀ। ਦੋ ਹਜ਼ਾਰ ਉੱਨੀ ਤੋਂ ਬਾਅਦ ਉੱਥੇ ਅੱਜ ਤਾਈਂ ਕਿਸੇ ਨੂੰ ਘਰਾਂ ਦਾ ਪੈਸਾ ਨਹੀਂ ਮਿਲਿਆ। ਆਨਲਾਈਨ ਪੈਸਾ ਮਿਲਣਾ ਦੂਰ ਦੀ ਗੱਲ ਹੈ, ਪੈਸਾ ਮਿਲਣਾ ਦੂਰ ਦੀ ਗੱਲ ਹੈ, ਅਜੇ ਤੱਕ ਉਹਨਾਂ ਦੀ ਜਿਹੜੀ ਇਨਕੁਆਇਰੀ ਹੁੰਦੀ ਹੈ ਜਾਂ ਸਰਵੇ ਹੁੰਦਾ, ਉਹ ਨਹੀਂ ਹੋਇਆ। ਕਦੋਂ ਸਰਵੇ ਹੋ, ਕਦੋਂ ਸਰਵੇ ਪਾਸ ਹੋ, ਕਦੋਂ ਸੈਂਟਰ ਤੋਂ ਗ੍ਰਾਂਟ ਹੋ? ਇੰਦਰਾ ਆਵਾਸ ਯੋਜਨਾ ਦਾ ਵੀ ਇਹੀ ਹਾਲ ਹੈ, ਜਿਹੜੀ ਗ੍ਰਾਮੀਣ ਹੈ ਜਿਹਦੀ ਮੈਂ ਗੱਲ ਕਰ ਰਿਹਾ। ਇਸੇ ਤਰ੍ਹਾਂ ਹੀ ਬੁਢਾਪਾ ਪੈਨਸ਼ਨ ਦੇ ਫਾਰਮ ਨਹੀਂ ਨਵੇਂ ਭਰੇ ਜਾ ਰਹੇ। ਇਸੇ ਤਰ੍ਹਾਂ ਹੀ ਜਿਹੜੇ ਨੀਲੇ ਕਾਰਡ ਨੇ, ਉਹਦੇ ਪੱਖਪਾਤੀ ਤਰੀਕੇ ਦੇ ਨਾਲ ਕੱਟੇ ਜਾ ਰਹੇ ਆ। ਮਨਰੇਗ ਜਿਹੜੀਆਂ ਮੇਟ ਨੇ ਮਨਰੇਗਾ ਵਾਲੀਆਂ, ਉਹ ਪਾਰਟੀਬਾਜ਼ੀ ਨੂੰ ਮੇਨਟੇਨ ਕਰਕੇ ਬੜੇ ਪਿੰਡਾਂ 'ਚੋਂ ਸ਼ਿਕਾਇਤਾਂ ਆ ਰਹੀਆਂ ਨੇ। ਸੋ ਨਿੱਕੇ ਨਿੱਕੇ ਮਸਲੇ ਹੁੰਦੇ ਆ, ਉਹਨਾਂ ਨੂੰ ਹੱਲ ਕਰਨ ਵਾਸਤੇ ਅਸੀਂ ਜਿਹੜਾ ਇੱਥੇ ਬੈਠੇ ਆ ਔਰ ਅੱਗੇ ਵੀ ਕੋਸ਼ਿਸ਼ ਰਹਿੰਦੀ। ਹੁਣ ਥੋੜਾ ਜਿਹਾ ਕੋਸ਼ਿਸ਼ ਇਹ ਆ ਵੀ ਨੇੜੇ ਆ ਜਾਈਏ, ਕਿਉਂਕਿ ਦੇਖੋ ਜਿਹਨੂੰ ਦੁੱਖ ਤਕਲੀਫ ਹੁੰਦੀ ਆ, ਉਹਦੇ ਲਈ ਅਠਾਰਾਂ ਕਿਲੋਮੀਟਰ ਪੰਦਰਾਂ ਮੇਰੇ ਘਰ ਆ, ਕੁਹਾੜੇ ਚੱਲ ਕੇ ਜਾਣਾ ਬੜਾ ਔਖਾ ਹੋ ਜਾਂਦਾ। ਇਸੇ ਕਾਰਜ ਕਰਕੇ ਅਸੀਂ ਜਿਹੜੀ ਤਰਪਾਲ ਸੀ ਉਹ ਘਰੋਂ ਘਰੀ ਪਹੁੰਚਾਈ ਔਰ ਇਹ ਨਹੀਂ ਵੀ ਇੱਕ ਪੀਸ ਦਿੱਤਾ, ਬੰਡਲ ਸੀ, ਜਿਹਨੂੰ ਜਿੰਨੀ ਲੋੜ ਆ ਉਹ ਆਪਦੀ ਕੱਟ ਕੇ ਲਿਜਾ ਸਕਦਾ।
ਮਨਵੀਰ ਜੀ, ਚੰਗੇ ਕੰਮਾਂ ਦੀ ਸ਼ਲਾਘਾ ਵੀ ਹੁੰਦੀ ਹੈ, ਲੇਕਿਨ ਵਿੱਚ ਲੱਤਾਂ ਖਿੱਚਣ ਵਾਲੇ ਵੀ ਆਏ ਤੇ ਸਾਨੂੰ ਪਤਾ ਲੱਗਾ ਅੱਜ ਤੁਹਾਡੇ ਪ੍ਰੋਗਰਾਮ ਨੂੰ ਵੀ ਕੈਂਸਲ ਕਰਾਉਣ ਲਈ ਬਹੁਤ ਸਾਰੀਆਂ ਅਫਵਾਹਾਂ ਫੈਲਾਈਆਂ ਗਈਆਂ।
ਦੇਖੋ, ਪ੍ਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ ਜਿਹਦੀ ਮੱਥੇ ਦੀ ਲਕੀਰ ਆ। ਜੇ ਮਨਵੀਰ ਧਾਲੀਵਾਲ ਦੇ ਮੱਥੇ 'ਤੇ ਲਕੀਰ, ਮੱਥੇ ਤੇ ਲਿਖਿਆ ਹੋਇਆ ਵੀ ਐਮਐਲਏ ਬਣਨਾ ਤਾਂ ਲੋਕਾਂ ਨੇ ਔਰ ਮੇਰੇ ਸੱਚੇ ਪਾਤਸ਼ਾਹ ਨੇ ਬਣਾ ਦੇਣਾ, ਪਰ ਜੇ ਮੱਥੇ ਦੀ ਲਕੀਰ ਹੀ ਨਾ ਹੋਈ, ਮੈਂ ਘਰੋਂ ਹਿੱਲੇ ਹੀ ਨਾ, ਏਸੀ 'ਚੋਂ ਨਾ ਨਿਕਲਾਂ, ਤਾਂ ਲੱਤਾਂ ਜਿਨ੍ਹਾਂ ਨੇ ਖਿੱਚਣੀਆਂ ਉਹ ਖਿੱਚੀ ਜਾਂਦੇ ਆ, ਪਰ ਆਪਣੀ ਜਿਹੜੀ ਬਾਂਹ ਉਹ ਸੱਚੇ ਅਕਾਲ ਪੁਰਖ ਨੇ ਫੜੀ ਹੋਈ ਆ ਔਰ ਮੇਰੇ ਲੋਕਾਂ ਨੇ ਫੜੀ ਹੋਈ ਆ। ਮੈਂ ਬਿਲਕੁਲ ਇਸ ਚੀਜ਼ ਤੋਂ ਬੇਖਬਰ ਆ। ਮੈਂ ਅੱਜ ਜ਼ਰੂਰ ਲੋਕਾਂ ਨੂੰ ਆਗਾਹ ਕੀਤਾ ਸੀ ਕਿ ਇਹ ਕੋਝੀਆਂ ਚਾਲਾਂ ਚੱਲ ਰਹੇ ਆ, ਔਰ ਦੁੱਖ ਉਦੋਂ ਹੁੰਦਾ ਕਿ ਜਦੋਂ ਕੋਈ ਆਪ ਦੇ ਹੀ ਚੱਲਦੇ ਆ। ਮੈਂ ਤਾਂ ਕਾਂਗਰਸ ਪਾਰਟੀ ਦਾ ਹੀ ਕੰਮ ਕਰ ਰਿਹਾ, ਤੁਸੀਂ ਦੇਖੇ ਨਾ ਕੋਈ ਇੱਥੇ ਬੀਜੇਪੀ ਦਾ ਕੰਮ ਹੈ। ਮੈਂ ਤਾਂ ਇੱਕ ਲੋਕਾਂ ਦੀ ਸਹੂਲਤ ਵਾਸਤੇ, ਮੇਰਾ ਕੋਈ ਨਿੱਜੀ ਨਿੱਜੀ ਕੋਈ ਮੇਰੇ ਬਿਜ਼ਨਸ ਦਾ ਕੰਮ ਤਾਂ ਹੈ ਨਹੀਂਗਾ। ਮੈਂ ਤਾਂ ਲੋਕਾਂ ਦੀ ਸਹੂਲਤ ਵਾਸਤੇ ਲਿਆ ਦਫ਼ਤਰ ਲਿਆ ਇਸ ਸਾਡੇ ਫੌਜੀ ਸਾਹਿਬ ਨੇ ਜਾਂ ਜਿਹੜੇ ਵੀ ਅਸੀਂ ਇੱਥੇ ਬੈਠਾਂਗੇ, ਕੰਮ ਚਲਾਵਾਂਗੇ। ਸੋ ਇਹ ਲੋਕਾਂ ਦੀ ਸਹੂਲਤ ਵਾਸਤੇ ਹੀ ਹੈ, ਪਰ ਲੱਤਾਂ ਖਿੱਚਣ ਵਾਲਿਆਂ ਨੂੰ ਵੀ ਪ੍ਰਮਾਤਮਾ ਤਰੱਕੀ ਬਖਸ਼ੇ ਔਰ ਸਾਰੇ ਨਗਰ ਨੂੰ, ਇਲਾਕਾ ਨਿਵਾਸੀਆਂ ਨੂੰ ਚੜ੍ਹਦੀ ਕਲਾ ਬਖਸ਼ੇ।